ਸਾਸੀਕਾਲ ਦੋਸਤੋ ਮੈਂ ਹਾਂ ਗੁਰਦੇਵ ਸਿੰਘ ਢੀਮਾ ਨੰਮ ਵਾਲੇ ਨਾਬਾ ਮੈਂ ਇਸ ਵਕਤ ਵੀਡੀਓ ਦਫ਼ਤਰ ਦੇ ਵਿੱਚ ਆ ਜੀ ਔਰ ਵੀਡੀਓ ਦਫ਼ਤਰ ਦੇ ਵਿੱਚ ਆ ਦੀਪਕ ਜੰਦਲ ਹੈ ਜੀ ਸੁਪਰਡੈਂਟ ਤੇ ਪਹਿਲਾਂ ਸਸਪੈਂਡ ਵੀ ਰਿਹਾ ਜੀ ਤੇ ਵਿੱਚੋਂ ਹੀ ਸੈਟਿੰਗ ਸ਼ੂਟਿੰਗ ਕਰਕੇ ਦੁਬਾਰਾ ਆ ਗਿਆ ਤੇ ਇਸ ਵਕਤ ਟਾਈਮ ਹੋਇਆ ਹੈ ਜੀ ਆ ਦੇਖੋ ਜੀ 2:48 ਮਿੰਟ ਜੀ ਤੇ ਆ ਕੁਰਸੀ ਖਾਲੀ ਪਈ ਹੈ ਜੀ ਆ ਦੇਖੋ ਜੀ ਆ ਦੇਖੋ ਜੀ ਇਹ ਸੁਪਰਡੈਂਟ ਹੈ ਜੀ ਘਰ ਦਾ ਰਾਜ ਬਣਾਇਆ ਹੈ ਜੀ ਔਰ ਅਚਨਚੇਤਾ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌਰਾ ਕਰਕੇ ਆਵਾਂ ਜਰਾ ਚੈੱਕ ਕਰੀਏ ਕੀ ਮਾਹੌਲ ਹੈ ਜਿੰਨਾਂ ਦਾ ਪਰ ਲੋਕ ਪਰੇਸ਼ਾਨ ਨੇ ਜੀ ਤੁਸੀਂ ਬਾਹਰ ਕਢੋ ਹਾਂਜੀ ਕਿੰਨੂੰ ਮਿਲਣ ਆਇਓ ਤੁਸੀਂ ਅੱਛਾ ਉਹ ਤਾਂ ਮੀਟਿੰਗ ਚ ਗਏ ਨੇ ਦੱਸਿਆ ਉਹਨਾਂ ਨੇ ਤੇ ਹੋਰ ਕਿਹਦੇ ਨਾਲ ਕੰਮ ਸੀ ਤੁਹਾਨੂੰ ਅੱਛਾ ਆ ਜਾਈ ਹੈ ਜੀ ਬ੍ਰਾਂਚ ਆ ਵੀ ਬੰਦ ਹੈ ਜੀ ਕੰਮ ਖੁੱਲਾ ਤਾਂ ਆ ਖੋਲੋ ਜਰਾ ਇਹ ਵੀ ਲੋਕ ਹੈ ਜੀ ਇਹ ਵੀ ਲੋਕ ਹੈ ਜੀ ਆ ਦੇਖੋ ਜੀ ਬਿਨਾ ਕੰਮ ਤੋਂ ਕਮਰੇ ਵਿੱਚ ਬੈਠਣਾ ਸਖਤ ਬਨਾ ਹੈ ਆ ਦੇਖੋ ਜੀ ਆ ਖੋਲੋ ਜਰਾ ਜੀ ਅੱਛਾ ਇੱਕੋ ਹੀ ਕਮਰਾ ਜੀ ਇੱਥੇ ਪਟਵਾਰੀਆਂ ਦਾ ਜੀ ਇੱਥੇ ਕੋਈ ਪਟਵਾਰੀ ਹੈ ਨਹੀਂ ਜਿੰਦਰੋ ਲਾਈਟਾਂ ਚੱਲ ਰਹੀਆਂ ਨੇ ਜੀ ਆ ਦੇਖੋ ਪੰਚਾਇਤੀ ਪਟਵਾਰੀ ਨੇ ਜੀ ਇੱਥੇ ਕੋਈ ਹੈ ਨਹੀਂ ਹਾਜ਼ਰ ਇਸ ਵਕਤ ਦੇਖੋ ਆ ਦੇਖੋ ਜੀ ਆ ਦੇਖੋ ਜੀ ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਦਾਂ ਵੱਡਾ ਇਹਨਾਂ ਨੂੰ ਕੋਈ ਹੈ ਹੀ ਨਹੀਂ ਪਰਵਾਹ ਕਿਸੇ ਦੀ ਵੀ ਕਿ ਲੋਕ ਆਉਣਗੇ ਕੋਈ ਕੰਮ ਕਰਨਗੇ ਅਸੀਂ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਹੈ ਸਿਰਫ ਆਪ ਬੱਚੇ ਬੈਠੇ ਨੇ ਹਜ਼ਾਰ ਕਾਦੇ ਬਣਾਉਂਦੇ ਨੇ ਸਿਰਫ ਆਪ ਬੈਠੇ ਕਿੰਨੀ ਦੇਰ ਤੋਂ ਆਇਓ ਤੁਸੀਂ ਅੱਧਾ ਘੰਟਾ ਅੱਧਾ ਘੰਟਾ ਕੋਈ ਪਰੇਸ਼ਾਨੀ ਇੱਥੇ ਤੁਹਾਨੂੰ ਨਹੀਂ ਠੀਕ ਹੈ ਸਿਰਫ ਆਪ ਬੱਚੇ ਮਲੇ ਨੇ ਜੀ ਇਹ ਵੀ ਮੈਨੂੰ ਆਊਟਸੋਰਸਰ ਤੇ ਹੋਣਗੇ ਤੇ ਪੱਕੇ ਉਹ ਕੱਚੇ ਆਊਟਸੋਰਸਰਸ ਦੇ ਆ ਪੱਕਾ ਬਣਾਉਣ ਦਾ ਪਰਵਾਹ ਹੀ ਨਹੀਂ ਕਰਦਾ ਜੀ ਹਾਂਜੀ ਆ ਦੇਖੋ ਜੀ ਇਹ ਇਹ ਕਿੱਥੇ ਕੌਣ ਕੌਣ ਬੈੰਦਾ ਜੀ ਮੈਂ ਕੱਲੀ ਆ ਸਰ ਅੱਛਾ ਹੋਰ ਕੌਣ ਆ ਤੁਹਾਡੇ ਨਾਲ ਸਾਥ ਸੀਟ ਖਾਲੀ ਪਈ ਐ ਇਹ ਤਾਂ ਸਾਨੂੰ ਬੈਸੀ ਕੀ ਸੈਕਟਰੀ ਸਾਹਿਬ ਬੈਠਦਾ ਨਹੀਂ ਤੁਸੀਂ ਕੀ ਕੰਮ ਕਰਦੇ ਨਹੀਂ ਪੰਚਾਇਤ ਦਾ ਕੰਮ ਕਰਦੇ ਹੈਂ ਕੀ ਪੰਚਾਇਤ ਦਾ ਅੱਛਾ ਜੀ ਜੋੜਾ ਹੋ ਜਾਂਦਾ ਪੇਪਰ ਸੁਣ ਦੀ ਅੱਛਾ ਜੀ ਕਹਿੰਦੇ ਲੰਚ ਤੇ ਗਏ ਨੇ ਜੀ ਪੌਣੇ 3 ਵਜੇ ਕਿਹੜਾ ਲੰਚ ਹੁੰਦਾ ਜੀ ਲੰਚ ਤਾਂ ਕੋਈ ਨਹੀਂ ਹੈਗਾ ਜੀ ਹਾਂਜੀ ਸਟਾਫ ਤਾਂ ਜੀ ਬੈਠਾ ਜੀ ਕਿੰਨੇ ਕੋਈ ਵੀ ਨਹੀਂ ਹੈਗਾ ਜੀ ਮੈਂ ਤਾਂ ਮੁਰਗੀ ਆ ਤੁਹਾਡਾ ਕੀ ਨਾਮ ਹੈ ਸੁਖਦੀਪ ਸਿੰਘ ਹੈ ਸੁਖਦੀਪ ਸਿੰਘ ਸੁਖਦੀਪ ਸਿੰਘ ਅੱਛਾ ਇੱਧਰ ਕੌਣ ਨੇ ਜੀ ਇਹ ਸੀਨੀਅਰ ਸਹਾਇਕ ਨੇ ਜੀ ਇਹਨਾਂ ਦਾ ਵੀ ਲੋਕ ਲੱਗਿਆ ਜੀ ਹਾਂ ਜੂਨੀਅਰ ਹੈ ਜੂਨੀਅਰ ਸਹਾਇਕ ਆਹ ਲੋਕ ਲੱਗਿਆ ਜੀ ਦੇਖੋ ਦੇਖੋ ਜੀ ਕਰਜ਼ਾ ਹੀ ਰਾਜ ਬਣਾਇਆ ਹੈ ਜੀ ਤੁਸੀਂ ਕਿੱਧਰ ਸੀਗੇ ਜੀ ਕਿੱਥੇ ਸੀਗੇ ਜੀ ਕਿੱਥੇ ਖਾਰੇ ਜੀ ਬਾਹਰ ਕਿੱਥੇ ਖਾਰੇ ਜੀ ਬਾਹਰ ਰੋਟੀ ਖਾਰੇ ਜੀ ਆਹ ਚਾਬੀ ਸਰਖਾ ਤੁਸੀਂ ਅੱਗੇ ਵੀ ਸਸਪੈਂਡ ਰਹੇ ਹੋ ਹੁਣ ਦੁਬਾਰਾ ਫੇਰ ਤੁਸੀਂ ਆ ਗਏ ਕਿੰਨੇ ਬਹਾਲ ਕੀਤਾ ਤੁਹਾਨੂੰ ਹਾਂਜੀ ਪਹਿਲਾਂ ਤੁਹਾਡੇ ਕੋਈ 70 ਲੱਖ ਦਾ ਬੰਨੇ ਕੀ ਤੁਹਾਡੇ ਤੇ ਪਰਚਾ ਪੁਰਚਾ ਹੈ ਜੀ ਹਾਂਜੀ ਬੇਲ ਚ ਬੇਲ ਹੋ ਗਈ ਤੁਸੀਂ ਦਫ਼ਤਰ ਚ ਕਿਉਂ ਨਹੀਂ ਤੁਸੀਂ ਨਹੀਂ ਨਹੀਂ ਹਾਂਜੀ ਹਾਂਜੀ ਨਹੀਂ ਮੈਂ ਜਦੋਂ ਆਇਆ ਚੈੱਕ ਕੀਤਾ ਤਾਂ ਕੋਈ ਵੀ ਨਹੀਂ ਸੀਗਾ ਜੀ ਮੈਂ ਤਾਂ ਥੋੜੀ ਲਾਈਟ ਬੰਦ ਕਰਕੇ ਰੋਟੀ ਨਹੀਂ ਖਾਧੀ ਨਹੀਂ ਲਾਈਟਾਂ ਤਾਂ ਚੱਲ ਰਹੀਆਂ ਨੇ ਜੀ ਆਹ ਦੇਖੋ ਜੀ ਹਾਲ ਤੁਹਾਡਾ ਕੀ ਨਾਮ ਹੈ ਜੀ ਤੁਸੀਂ ਕੀ ਕੰਮ ਕਰਦੇ ਹੋ ਸੇਵਾਦਾਰ ਹਾਂ ਤੇ ਕਿੰਨੇ ਵਜੇ ਰੋਟੀ ਖਾਣ ਜਾਂਦੇ ਨੇ ਜੀ ਰੋਜ਼ ਉਹ ਨਹੀਂ ਆਏ ਅਜੇ ਜ਼ਿਆਦਾ ਨਹੀਂ ਅੱਛਾ ਜੀ ਫਿਰ ਵਾਪਸ ਕਿੰਨੇ ਵਜੇ ਆਉਂਦੇ ਨੇ ਸਹੀ ਸਹੀ ਅੱਛਾ ਜੀ ਤੁਸੇ ਕੀ ਕੰਮ ਆਇਓ ਕਸਿਕਾਲ ਹਾਂਜੀ ਕੀ ਕੰਮ ਆਇਓ ਅਸੀਂ ਕੰਮ ਲੈ ਲਈ ਫਾਇਦਾ ਨਹੀਂ ਗਾਦਾ ਫਿਰ ਹੈਗਾ ਉੱਤੇ ਕੋਈ ਨਹੀਂ ਕੌਣ ਹੈ ਜੀ ਆਪਣੀ ਸਰ ਦਾ ਕੀ ਅੱਛਾ ਠੀਕ ਹੈ ਜੀ ਇੱਧਰ ਇੱਧਰ ਕੌਣ ਬੰਦਾ ਜੀ ਇੱਧਰ ਮੈਸੇਜ ਹਨ ਜਿਸਪਾਲਸਿੰਗ ਪਟਵਾਰੀ ਇੱਧਰ ਵੀ ਲਾਈਟਾਂ ਚੱਲ ਰਹੀਆਂ ਨੇ ਜੀ ਆ ਲਾਈਟਾਂ ਚੱਲ ਰਹੀਆਂ ਤੇ ਕੋਈ ਬੰਦਾ ਹੈ ਨਹੀਂ ਇਹ ਇਹ ਪੰਚਾਇਤ ਅਫਸਰ ਹੈ ਜੀ ਪੰਚਾਇਤ ਅਫਸਰ ਆ ਇਹ ਵੀ ਖਾਲੀ ਪਿਆ ਦੇ ਕੋਈ ਆ ਦੇਖੋ ਆ ਦੇਖੋ ਮੇਟਾ ਕਿੱਧਰ ਗਿਆ ਸਾਰੇ ਉੱਧਰ ਤਾਂ ਕੋਈ ਨਹੀਂ ਬੇਟਾ ਕਿੱਥੇ ਤੁਹਾਨੂੰ ਦੱਸ ਕੇ ਗਏ ਨੇ ਹੈ ਪੂਰੇ ਪੰਚਾਇਤ ਅਫਸਰ ਤੇ ਕਹ ਪੰਚਾਇਤ ਅਫਸਰ ਦਾ ਕੀ ਨਾਂ ਜੀ ਰਣਜੀਤ ਸਿੰਘ ਅੱਛਾ ਜੀ ਹੈ ਜੀ ਐਸੀ ਕਿਉਂ ਕਰਨੀ ਰਣਜੀਤ ਸਿੰਘ ਕਨਵਰਸਿੰਗ ਕਿੱਧਰ ਨੇ ਜੀ ਫਿਰ ਹਾਂ ਜੀ 2:40 ਮਿੰਟ ਹੋਏ ਹੋਏ ਨੇ ਦੇਖੋ ਹੈ ਕਿੰਦਰ-ਇੰਦਰ ਕੋਈ ਹੈ ਨਹੀਂ ਜੀ ਹੁੰਦਾ ਤਾਂ ਆ ਜਾਣਾ ਸੀਗਾ ਜੀ ਬਾਥਰੂਮ ਵੀ ਕੋਈ ਨਹੀਂ ਜੀ ਬਾਥਰੂਮ 'ਚ ਵੀ ਕੋਈ ਹੈ ਨਹੀਂ ਜੀ ਇੰਦਰ ਇਹ ਵੀਡੀਓ ਆਫਿਸ ਨਾਬਾ ਦੀ ਤੁਹਾਨੂੰ ਜੀ ਲਾਈਵ ਤਸਵੀਰਾਂ ਦੇਖ ਰਿਓ ਜੀ ਕਸਿਕਲ ਬੈਠਾ ਠੀਕ ਹੋ ਬੇਟਾ ਕਿੰਨੇ ਜਨੇ ਕੰਮ ਕਰਦੇ ਇੱਥੇ ਜੀ ਕੰਪਨੀ ਕੀ ਸਟਾਫ ਨੇ ਜਿਹੜੇ ਸਟਾਫ ਕਰੀਆਂ ਹੋਣ। ਅੱਛਾ ਜੀ। ਨਿਕ ਟੋਟਲ ਕਿੰਨੇ ਦਿਨ ਬੈਨੇ ਉੱਥੇ? ਫਿਰ ਟੋਟਲ ਕਿੰਨੇ ਦਿਨ ਚਾਰ ਦਿਨ। ਚਾਰ ਦਿਨ ਹੁੰਦਾ। ਹਾਂ ਜੀ ਹਾਂ ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਿਹੜਾ ਕੰਮ ਦੇਖਦੇ ਹੋ? ਮੈਂ ਜੀਰ। ਮੇਰੇ ਘਰ ਠੀਕ ਚੱਲ ਰਿਹਾ? ਹਾਂ। ਠੀਕ ਹੈ। ਮੈਂ ਜੀਰ। ਠੀਕ ਹੈ। ਤੁਸੀਂ? ਮੈਂ ਜੀਰ। ਸਿੱਕਸਾਰੇ ਮਨਰੇਗਾ ਨਾਲੇ ਸੰਬੰਧਤ ਹਾਂ। ਮਨਰੇਗਾ ਦੇ ਮੁਲਾਜ਼ਮ ਹਾਜ਼ਰ ਨਹੀਂ ਇੱਥੇ।

ਹਾਂ ਜੀ ਵੀ ਸੀ ਦੇ ਜਦ ਬਿਲ ਚਾਰਜ ਨੰਬਰ ਅੱਛਾ ਉਹਨਾਂ ਦੀ ਕਿੱਥੇ ਹੈ ਕਿੱਥੇ ਨੇ ਜੀ ਉਹ ਅੱਜ ਤਾਂ ਨਹੀਂ ਆਏ ਛੁੱਟੀ ਦਿਨ ਹੈ ਜੀ ਕੋਈ ਲਿਖਤੀ ਰੁ ਲਿਖਤੀ ਛੁੱਟੀ ਦੇਗੇ ਕਣ ਜੀ ਫਿਰ ਸੁਪਰਡੈਂਟ ਸਾਹਿਬ ਕੋਲ ਆਏਗੇ ਸਾਨੂੰ ਨਹੀਂ ਪਤਾ ਕੋਈ ਜੀ ਅੱਛਾ ਜੀ ਅੱਛਾ ਜੀ ਆਹ ਦੇਖੋ ਜੀ ਕਾਊਂਟੈਂਟ ਸਾਹਿਬ ਇਹ ਵੀਡੀਓ ਆਫਿਸ ਨੌਬਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਆਫਿਸ ਨੌਬਾ ਦੀਆਂ ਤਸਵੀਰਾਂ ਤੇ ਆ ਦੇਖੋ ਸਾਰਾ ਖਾਲੀ ਪਿਆ ਜੀ ਵੀ ਵੀਡੀਓ ਮੈਡਮ ਜਿਹੜੇ ਨੇ ਜੀ ਉਹ ਗਏ ਹੋਏ ਨੇ ਜੀ ਮੀਟਿੰਗ ਆ ਉਹਨਾਂ ਦੀ ਜੀ ਕਿੱਥੇ ਮੀਟਿੰਗ ਹੈ ਮਨਪ੍ਰੀਤ ਜੀ ਪਟਿਆਲੇ ਮੀਟਿੰਗ ਹੈ ਜੀ ਉਹ ਉਹ ਉਹਨਾਂ ਦਾ ਪਤਾ ਮੈਨੂੰ ਜੀ ਮੀਟਿੰਗ 'ਚ ਨੇ ਬਾਕੀ ਇੱਥੇ ਸਾਰਾ ਜੀ ਕੋਈ ਨਹੀਂ ਇੱਥੇ ਜੇ ਇੱਕ ਬਾਹਰ ਆਉਂਦਾ ਜਾਂਦਾ ਕੋਈ ਜੀ ਆਹ ਦੇਖੋ ਜੀ ਸਭ ਕੀ ਹਾਲਾਤ ਨੇ ਜੀ ਦੇਖੋ ਤੁਸੀਂ ਕਿਹੜਾ ਕੰਮ ਆਏ ਸੀ ਹਾਂ ਜੇ ਅੰਤ ਤੱਕ ਪੰਜਾਂ ਹੀ ਮੈਂ ਅੱਛਾ अच्छा की काम ਸੀ ਡੋਂਗਲ ਬਣਾ ਬਣਾਇਤੀ ਸੀ ਮੈਂ ਅਸੀਂ ਤਾਂ ਨੇ ਹਲਦ ਘ ਭਰਾਏ ਨੂੰ ਪਤਾ ਨਹੀਂ ਜੀ ਇਸੇ ਤੋਂ ਸ੍ਰੇਂਦਰ ਆ ਅੱਛਾ ਹਾਂ ਬੱਬੂ ਜੀ ਪੈ ਗਈ ਡੋਂਗਲ ਬਣ ਗਈ ਠੀਕ ਹੈ ਜੀ ਠੀਕ ਹੈ ਇਹ ਹੈ ਜੀ ਬਲਾਕ ਦਫ਼ਤਰ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਆ ਦੇਖੋ ਜੀ ਨਾ ਭਾਜੀ ਮਤਲਬ ਕਮਾਨ ਹੈ ਜੀ ਆ ਦੇਖੋ ਉਹ ਕਿਧਰ ਗਿਆ ਸੁਪਰਡੈਂਟ ਸਾਹਿਬ ਰੋਟੀ ਖਾਣ ਗਿਆ ਹੈ ਕਿ ਕਿਤੇ ਗਿਆ ਹੈ ਜੀ ਆਪ ਦਾ ਘਰ ਦਾ ਕੋਈ ਕਹਿੰਦਾ ਵਿਆਹ ਤੇ ਗਿਆ ਹੈ ਜੀ ਹਾਂ ਜੀ ਹਾਂ ਜੀ ਹਾਂ ਜੀ ਅੱਜ ਛੁੱਟੀ ਤੇ ਕਿਹੜੇ ਕਿਹੜੇ ਨੇ ਤੁਹਾਡੇ ਕੋ ਰਿਟਨ ਚ ਕਿਹੜੇ ਕਿਹੜੇ ਨੇ ਜੀ ਛੁੱਟੀ ਤੇ ਅੱਛਾ ਜੀ ਸਾਰੇ ਹਾਜ਼ਰ ਨੇ ਮਤਲਬ ਕਾਗਜ਼ਾਂ ਚ ਵਿਆਹ ਹੀ ਅੱਜ ਸਾਡੇ ਬੀਬੀ ਕੋਲ ਦੀ ਬੇਟੀ ਦਾ ਨਹੀਂ ਨਹੀਂ ਵਿਆਹ ਤਾਂ ਸਾਹਬ ਕੋ ਕਹਿ ਕੇ ਗਿਆ ਉਹਨੇ ਕੁਝ ਬੰਦੇ ਅੱਛਾ ਜੀ ਨਹੀਂ ਰਿਟਰਨ ਦੇ ਵਿੱਚ ਤਾਂ ਲਿਖਣਾ ਦੇਣਾ ਪੈਂਦਾ ਨਾ ਵਰਬਲੀ ਤਾਂ ਗੱਲ ਨਹੀਂ ਬਣਦੀ ਵੀ ਤੁਸੀਂ ਕਹਿ ਕੇ ਵਿਆਹ ਚਲੇ ਜਾ ਜਿਹੜੇ ਲੋਕ ਆਉਂਦੇ ਨੇ ਜੀ ਪਿੰਡਾਂ ਚੋਂ ਉਹ ਵਿਚਾਰਾਂ ਦੇ ਗਿੜੇ ਤੇ ਗਿੜੇ ਵੱਜਦੇ ਨੇ ਅੱਜ ਤਾਂ ਬੈਠੇ ਆ ਜੀ ਜਿਹੜੇ ਵਿਆਹ ਨਹੀਂ ਨਹੀਂ ਤੁਸੀਂ ਵੀ ਇੱਥੇ ਗੈਰ ਹਾਜ਼ਰ ਸੀ ਖਾਣੀ ਹੈ ਜੀ ਹੈ ਜੀ ਖਾਣਾ ਤਾਂ ਖਾਣੀ ਹੈ ਖਾਣਾ ਕਿੰਨੇ ਵਜੇ ਟਾਈਮ ਹੈ ਜੀ ਖਾਣਾ 2:30 ਵਜੇ ਦਾ ਟਾਈਮ ਹੋਈ ਅੱਛਾ ਜੀ ਹਾਂ ਜੀ ਉਹ ਵੀ ਖਾ ਲਈ ਪੀ ਬਾਹਰ ਨਹੀਂ ਮੈਂ ਤਾਂ ਪੌਣੇ 3 ਆਇਆ ਜੀ ਉਹ ਦੇਖਿਆ ਹੈ ਜੀ 2:30 ਵ ਆ ਦੇਖੋ ਜੀ। ਕੋਈ ਇਹ ਮੌਜੂਦਾ ਜਿਹੜੀ ਦਫ਼ਤਰਾਂ ਦੇ ਵਿੱਚ ਜੀ ਇਹ ਸਿਸਟਮ ਜਿਹੜਾ ਬਣਾਇਆ ਹੋਇਆ ਕਿ ਆਪਣੀ ਮਨਮਰਜ਼ੀ ਹੈ ਜੀ ਔਰ ਆਪਣੀ ਮਰਜ਼ੀ ਨਾਲ ਕੋਈ ਆਉਂਦਾ ਜੀ ਆਪਣੀ ਮਰਜ਼ੀ ਨਾਲ ਚੱਲੇ ਜਾਂਦਾ ਕੋਈ ਕਹਿੰਦਾ ਵਿਆਹ ਤੇ ਗਏ ਹਾਂ ਜੀ ਰੋਟੀ ਦਾ ਟਾਈਮ ਕਿਹਦਾ 2:30 3:00 ਵਜੇ ਦਾ ਜੀ ਠੀਕ ਹੈ ਜੀ ਇਹ ਸਾਰਾ ਜਿਹੜਾ ਕੰਮ ਆਏ ਜੀ ਇਹ ਇਹਨਾਂ ਦਾ ਠੀਕ ਹੈ। ਜਿਹੜੇ ਠੀਕ ਹੈ ਸੋ ਇਹ ਇਹ ਐਡਮਿਸ਼ਨ ਚੇਂਜ ਦੀ ਜਿਹੜਾ ਦौरा ਹੁਪਤਾ ਜੀ ਔਰ ਤੁਸੀਂ ਦੇਖੋਗੇ ਤੁਸੀਂ ਆਪ ਦੇਖਿਆ ਲਾਈਵ ਕਿ ਕਿਹੜਾ ਬੰਦਾ ਹਾਜ਼ਰ ਹੈ ਕਿਡਾ ਨਹੀਂ ਹਾਜ਼ਰ ਕੋਈ ਵੀ ਬੰਦਾ ਜਿਹੜਾ ਰਿਟਰਨ ਦੇ ਵਿੱਚ ਕਿਸੇ ਨੇ ਕੋਈ ਮਾਤਾ ਕੁ ਐਪਲੀਕੇਸ਼ਨ ਦਿੱਤੀ ਹੈ ਛੁੱਟੀ ਦੀ ਕੋਈ ਕੁਛ ਨਹੀਂ ਕੋਈ ਕਹਿੰਦਾ ਵਿਆਹ ਹੈ ਨਹੀਂ ਉਹ ਕਿੱਧਰ ਸੀਗੇ ਜੀ ਇਹ ਖਾਣੇ ਤਾਂ ਕਿਹਦੇ ਪੈਵਾ ਜੀ ਆਪ ਮੇ ਪੌਣੇ ਤੱਕ ਨ ਹੋ ਗਏ ਕੰਮ ਕਰ ਰਿਹਾ ਸੀ ਲੇਟ ਹੋ ਗਿਆ ਹਾਂਜੀ ਕੰਮ ਕਰ ਰਿਹਾ ਸੀ ਪਹਿਲਾਂ ਵਰਕ ਆ ਸਟੱਕ ਨਹੀਂ ਹੋ ਗਿਆ ਬਾਕੀ ਪਟਵਾਰੀ ਕਿੱਥੇ ਨੇ ਜੀ ਬਾਕੀ ਵੀਰਲੇਜ ਹੋਣਗੇ ਅੱਛਾ ਜੀ ਇਹ ਵਧੀਆ ਭਾਣਾ ਸੀ ਫਿਰ ਤੱਕ ਨਹੀਂ ਇਸ ਸੈਕਟਰ ਦਾ ਬਿਲਡਿੰਗ ਨਹੀਂ ਹੋਣਾਗਾ ਅੱਛਾ ਜੀ ਥੋੜਾ ਤਾਂ ਲਾਈਟ ਚੱਲ ਰਹੀ ਹੈ ਜਿੱਥੇ ਪਹਿਲਾਂ ਕੋਈ ਕੁਝ ਹੋਣੀ ਆ ਰੋਬੰਡਰ ਰੰਦੇ ਹੋਰੀ ਹੋਣੀਗੇ ਹੋਣੀਗੇ ਅੱਛਾ ਕਿੱਲੇ ਫੋਨ ਕੀਤਾ ਮੈਂ ਤਾਂ ਸੋਚਿਆ ਸੀ ਕਿ ਉਹ ਆਮ ਸੈਸ਼ਨ ਲੈਣ ਲਈ ਆਇਆ। ਅੱਛਾ। ਮੈਂ ਰੋਟੀ ਸ਼ਟਕਿਆ ਕੇ ਪੰਜਾਬ ਦਾ ਪੰਜਾਬ ਦੇਖ ਰਿਹਾ ਜੀ। ਵੀ ਬਲਾਕ ਸਭ ਤੇ ਨਾਬਾ ਦੇ ਦਫਤਰ ਦੇ ਵਿੱਚ ਕੌਣ-ਕੌਣ ਆਇਆ ਕੌਣ। ਜੀ ਸਰ ਸਾਡੇ ਪੰਜ-ਸਾਰ ਨੂੰ ਪੁੱਛੋ ਜੀ ਮੈਂ ਤੇ ਜੀ ਨੂੰ ਮੈਂ ਤਾਂ 5 ਮਿੰਟੇ ਹੋਏ ਨੇ ਹਾਲ ਇੱਥੇ ਨੂੰ ਹੋਸਪਿਟੈਲਿਟੀ ਡਿਪਾਰਟਮੈਂਟ ਕਹ ਰਹੇ ਉਹ ਵੀ 5 ਮਿੰਟ ਕਹ ਰਹੇ ਸੋ ਮੇਰਾ 5 ਮਿੰਟ ਹੋਏ ਹੋਣੇ ਗਿਆ ਸੀ। ਸਰ ਕੁਰਸੀ ਨਹੀਂ ਕੋਈ ਵੀ ਨਹੀਂ ਬਣੀ। ਬਿੱਲੂ ਦੱਸੋ ਮੈਨੂੰ ਦੱਸ ਕੇ ਗਿਆ ਜਾਂ ਨਹੀਂ ਗਿਆ। ਲੇਟ ਤੁਸੀਂ ਕਰਦੇ। ਹੈ? ਕੋਈ ਦੋਸਤ ਹੈ ਵੀ ਨੋਟੇ ਖਾਂਗੇ ਸਰ। ਹੈ? ਕੰਕੇ ਕਿਤੇ ਇੱਕ ਬੰਨਿਆ ਜਿਵੇਂ ਰੋਟੀ ਆ ਨਾਲ ਹੀ ਘਰ ਅਸਰ ਕਿਸ ਵਾਲੇ ਆਪਣੇ ਆਪਣੇ ਘਰੇ ਲੱਗਦੇ ਸਾਰੇ ਰੋਟੀ ਖਾਣਗੇ ਉਹ ਫੋਟੋ ਦੀ ਰੋਟੀ ਖਾਣਗੇ ਸਮਝ ਬਾਈ ਜਿਹੀ ਹੋਤੀ ਖਾਣਗੇ ਅੱਛਾ ਕੋਈ ਤੇ ਹੈਗਾ ਟਾਈਮ ਟੇਬਲ ਲਿਖ ਕੇ ਲੈ ਆ ਵੀ ਇਹਨੇ ਤੇ ਰੋਟੀ ਦਾ ਟਾਈਮ ਆ ਗਿਆ ਕੀ ਆਉਣ ਵਾਲੀ ਜਿਹੜੀ ਮਤਲਬ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋ ਹੈ ਨਾ ਹਾਂ ਜੀ ਕੋਈ ਹੁੰਦਾ ਨਹੀਂ ਕੋਈ ਵਾਸੇ ਤੇ ਜੀ ਕੋਲ ਤੇ ਨਹੀਂ ਜੀ ਮੈਂ ਤਾਂ ਅਫਸਰ ਜੀ ਪਾਇਆ ਨਾ ਦੇਖਾਂਗਾ ਜੀ ਜਰਾ ਵੀ ਠੀਕ ਕਰ ਰਿਹਾ ਕੀ ਨਹੀਂ ਕਰ ਰਿਹਾ ਤੇ ਹੈ ਹੀ ਕੋਈ ਨਹੀਂ ਜੀ ਤੇ ਵੀਡੀਓ ਮੈਡਮ ਕਹੇ ਨੇ ਮੀਟਿੰਗ ਦੇ ਵਿੱਚ ਦੱਸ ਕੇ ਜੀ ਬੁਰਾ ਤਾਂ ਬਾਕੀ ਸਾਰਾ ਇੱਥੇ ਕੋਈ ਹੈ ਹੀ ਨਹੀਂ ਕਿ ਇਹਦਾ ਨਾ ਕਿ ਇਹ ਕਾਪਲੀਕੇਸ਼ਨ ਨਾ ਕਿ ਉਹਦਾ ਵਾਧਾ ਤੇ ਗਿਆ ਹੈ ਕਿਥੇ ਗਿਆ ਹੈ ਕਿਥੇ ਗਿਆ ਹੈ ਕਿਹੜੇ ਹੈਡ ਸਾਹਿਬ ਤਾਂ ਆਪ ਕਹਿੰਦੇ ਮੈਂ ਹੋਰ ਤੋਂ ਜ਼ਰੂਰੀ ਖਾਂਜਿਆ ਦੱਸ ਕੀ ਗੱਲ ਹੈ ਸਾਰੇ ਜੀ ਉਹ ਤਾਂ ਕਹਿੰਦੇ ਮੇਰੇ ਕੋਲ ਕੋਈ ਰਿਟਰਨ ਤੇ ਐਪਲੀਕੇਸ਼ਨ ਨਹੀਂ ਮੇਰੇ ਕੋਲ ਕਿਸੇ ਨੇ ਰਿਟਰਨ ਦੇ ਵਿੱਚ ਅਰਜੀ ਨਹੀਂ ਦਿੱਤੀ ਹੋਈ ਚੁੱਪੀ ਤਖੀ ਹੈ ਤੈਨੂੰ ਉਹ ਸੁਪਰਡਨ ਫਰਮੇ ਮੇਰੇ ਕੋਲੇ ਕਿਸੇ ਨੇ ਡੇਟਨ ਦੇ ਵਿੱਚ ਅਪਲੀਕੇਸ਼ਨ ਨਹੀਂ ਦਿੱਤੀ ਹੋਈ ਛੁੱਟੀ ਦੀ ਕਿਸੇ ਦਾ ਨਹੀਂ ਸਰ ਪਤਾ ਮੈਂ ਤਾਂ ਸਵੇਰ ਵਾਰੀ ਇੱਥੇ ਆਈ ਮੈਂ ਰੋਟੀ ਖਾਣ ਆਲੇ 5 ਮਿੰਟੇ ਗਏ ਸੀ ਅਰੇ ਇਹਦੇ ਇਹ ਜਿਹੜਾ ਆਫਿਸ ਹੈ ਸਭ ਦਾ ਪਿੰਡਾਂ ਦਾ ਰੇਟ ਹੈ ਜੀ ਪਿੰਡਾਂ ਦੇ ਮੁੰਦੇਗਾ ਵਰਕਰ ਪਿੰਡਾਂ ਦੇ ਸਰਪੰਚ ਸਹਿਬਾਨ ਪੰਚ ਸਹਿਬਾਨ ਜਿਨ੍ਹਾਂ ਨੂੰ ਇੱਥੇ ਕੰਮ ਹੈ ਜੀ ਸਾਰੇ ਸਿਉਂਦੇ ਨੇ ਆਪਣੇ ਕੰਮ ਵਾਸਤੇ ਆਉਂਦੇ ਨੇ ਤੇ ਹਾਈ ਕੋਈ ਨਹੀਂ ਦੱਸੋ ਇਹ ਇਹ ਵੀਡੀਓ ਆਫਿਸ ਨੰਬਰ ਤੋਂ ਮੈਂ ਲਾਈਵ ਹੋਇਆ ਹਾਂ ਇਸ ਵਕਤ ਦੇਖੋ ਤੁਸੀਂ ਅਚਾਨਕ ਆਇਆ ਕਿ ਚੱਕ ਕਰੀਏ ਜਿਹੜਾ ਦਫ਼ਤਰਾਂ ਦੇ ਵਿੱਚ ਹੋ ਕੀ ਰਿਹਾ ਹੈ ਆ ਦੇਖੋ ਜੀ ਆ ਸਿਚੁਏਸ਼ਨ ਹੈ ਤੇ ਮੈਂ ਹੁਣ ਰਿਟਰਨ ਦੇ ਵਿੱਚ ਕਰਦਿਆਂ ਕਾਰਵਾਈ ਸਾਰਿਆਂ ਦੇ ਉਹਦੇ ਖਲਾਫ ਕਿਉਂਕਿ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਜਿਹੜਾ ਜੀ ਪਬਲਿਕ ਦੇ ਘੇਰੇ ਮਰਵਾਉਣੇ ਜਿਹੜੇ ਪਿੰਡਾਂ ਦੇ ਇਨੋਸੈਂਟ ਲੋਕ ਆਉਂਦੇ ਆ ਜੀ ਵਿਚਾਰੇ ਬਹਿ ਕੇ ਚਲੇ ਜਾਂਦੇ ਸਾਰਾ ਸਾਰਾ ਦਿਨ ਇੱਕ ਉਹ ਤਰੀਕਾ ਥੋੜਾ ਜਿਹਾ ਇਹ ਬਿਲਕੁਲ ਗੱਲਬਾਤ ਕਰਕੇ ਜੀ ਵਿਸਾ ਉਹਨਾਂ ਦੇ ਘਰਵਾਚ ਕਰਦੇ ਨੇ ਬਹੁਤ ਬਤਨਿਆ